ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਹਨੀ ਕੰਬ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ। ਉਲਟੇ ਪਾਸੇ ਤੋਂ ਦੇਖੋ, ਇਸ ਤਰ੍ਹਾਂ ਦਿਖਾਈ ਦਿੰਦਾ। ਜਿਹੜਾ ਆਪਣਾ ਇਹ ਡਿਜ਼ਾਈਨ ਡਬਲ ਬਣਦਾ ਹੈ, ਬਹੁਤ ਹੀ ਸੌਫਟ ਸੌਫਟ ਬਣ ਕੇ ਆਉਂਦਾ ਇਸ ਤਰ੍ਹਾਂ। ਇਸ ਡਿਜ਼ਾਈਨ ਨੂੰ ਮੈਂ ਪਹਿਲਾਂ ਵੀ ਕਈ ਰੰਗਾਂ ਵਿੱਚ ਤੇ ਕਈ ਤਰੀਕਿਆਂ ਨਾਲ ਤੁਹਾਨੂੰ ਬਣਾਉਣਾ ਦੱਸ ਚੁੱਕੀ ਹਾਂ, ਤੇ ਜਿਹੜਾ ਅੱਜ ਵਾਲਾ ਤਰੀਕਾ ਹੈ, ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਜਿਹੜਾ ਇਹ ਡਿਜ਼ਾਈਨ ਬਣਾਉਣਾ ਦੱਸੂੰਗੀ, ਕਿਉਂਕਿ ਜਿਹੜਾ ਜਿਹੜੇ ਬੁਣਾਈ ਦਾ ਕੰਮ ਜਾਣਦੇ ਆ ਉਹ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲੈਂਦੇ ਆ। ਠੀਕ ਹੈ, ਜਿਹੜੇ ਬਿਗਨਰਸ ਹੈ ਤਾਂ ਉਹਨਾਂ ਦੇ ਮੈਨੂੰ ਕਮੈਂਟ ਆ ਰਹੇ ਆ ਬਈ ਜਿਹੜਾ ਇਹ ਡਿਜ਼ਾਈਨ ਹੈ ਸਾਨੂੰ ਸਮਝ ਨਹੀਂ ਆ ਰਿਹਾ, ਜਿਹੜੇ ਕੁੰਡੇ ਆ ਵੱਧ ਘੱਟ ਜਾਂਦੇ ਆ। ਦੇਖੋ, ਮੈਂ ਇੱਥੇ ਸੋਲਾਂ ਕੁੰਡੇ ਲਏ ਆ, ਸੋਲਾਂ ਕੁੰਡਿਆਂ ਤੇ ਤੁਹਾਨੂੰ ਇਹ ਡਿਜ਼ਾਈਨ ਬਣਾ ਕੇ ਦਿਖਾਉਂਗੀ। ਤੁਸੀਂ ਸਟਾਰਟਿੰਗ 'ਚ ਤੇ ਲਾਸਟ ਤੇ ਧਿਆਨ ਨਾਲ ਕੁੰਡੇ ਦੇਖਣੇ, ਕਿਉਂਕਿ ਆਪਣੇ ਜਾਂ ਤਾਂ ਜਦੋਂ ਆਪਾਂ ਡਿਜ਼ਾਈਨ ਦੀ ਸਿਲਾਈ ਸ਼ੁਰੂ ਕਰਦੇ ਹਾਂ ਉਦੋਂ ਆਪਣੇ ਕੁੰਡੇ ਵਧਾ ਲੈਂਦੇ ਆਪਾਂ ਜਾਂ ਲਾਸਟ ਤੇ ਵਧਾ ਲੈਂਦੇ ਹਾਂ। ਇਹ ਤੁਸੀਂ ਧਿਆਨ ਰੱਖਣਾ। ਜਦੋਂ ਮੈਂ ਇੱਥੇ ਸਟਾਰਟਿੰਗ 'ਚ ਬਣਾਉਂਗੀ ਡਿਜ਼ਾਈਨ ਉਦੋਂ ਵੀ ਧਿਆਨ ਰੱਖਣਾ, ਲਾਸਟ ਤੇ ਵੀ ਸਿਲਾਈ ਜਦੋਂ ਲਾਸਟ ਤੇ ਇਸ ਤਰ੍ਹਾਂ ਉਦੋਂ ਵੀ ਤੁਸੀਂ ਧਿਆਨ ਰੱਖਣਾ। ਇੱਥੇ ਆਪਣੇ ਕੁੰਡੇ ਜਿਹੜੇ ਵੱਧਦੇ ਘਟਦੇ ਆ। ਤਾਂ ਇਹ ਚਾਰ ਸਲਾਈਆਂ ਦਾ ਡਿਜ਼ਾਈਨ। ਜਦੋਂ ਤੁਸੀਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਈਵਨ ਨੰਬਰ ਵਿੱਚ ਕੁੰਡੇ ਲੈਣੇ ਆ, ਮਤਲਬ ਦੋ ਦੇ ਮਲਟੀਪਲ, ਇਸ ਤਰ੍ਹਾਂ ਦੋ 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 ਦੋ। ਠੀਕ ਹੈ, ਇੱਕ ਕੁੰਡਾ ਇੱਧਰ ਕੰਨੀ ਤੇ ਵਾਧੂ ਆ ਜਾਊਗਾ ਆਪਣਾ, ਇੱਕ ਕੁੰਡਾ ਇੱਧਰ ਕੰਨੀ ਤੇ ਵਾਧੂ ਆ ਜਾਊਗਾ। ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣਦਾ। ਚਾਰ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਉਲਟੀ ਸਾਈਡ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੁੰਦੀ ਹੈ। ਇੱਥੇ ਮੈਂ ਤੁਹਾਨੂੰ ਦੋ ਵਾਰ ਡਿਜ਼ਾਈਨ ਨੂੰ ਰਿਪੀਟ ਕਰਕੇ ਦਿਖਾਉਂਗੀ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਡਿਜ਼ਾਈਨ ਸਮਝ ਆ ਜਾਏ। ਅੱਠ ਸਲਾਈਆਂ ਡਿਜ਼ਾਈਨ ਦੀਆਂ ਬਣਾ ਕੇ ਦਿਖਾਉਂਗੀ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈ ਲੈਣੀਆਂ, ਜਿਹੋ ਜਿਹੀ ਵੀ ਤੁਹਾਡੀ ਪੱਛਮ ਹੋਊਗੀ ਉਸੇ ਅਨੁਸਾਰ ਤੁਸੀਂ ਸਲਾਈਆਂ ਲੈ ਲੈਣੀਆਂ। ਕਿਸੇ ਵੀ ਕਲਰ 'ਚ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰੀਏ। ਬਾਰਡਰ ਤੁਸੀਂ ਨੀਚੇ ਕੋਈ ਵੀ ਬਣਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਹੋਵੇ। ਉਸ ਤੋਂ ਬਾਅਦ ਸਿੱਧੀ ਸਾਈਡ ਤੋਂ ਇੱਕ ਵਾਰ ਆਪਾਂ ਬੇਸਿਕ ਰੋ ਬਣਾਵਾਂਗੇ। ਉਸ ਤੋਂ ਬਾਅਦ ਪਹਿਲੀ ਸਿਲਾਈ ਡਿਜ਼ਾਈਨ ਦੀ ਉਲਟੇ ਪਾਸੇ ਤੋਂ ਸ਼ੁਰੂ ਹੋਊਗੀ। ਠੀਕ ਹੈ, ਚਾਰ ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। ਜਿਹੜੀ ਬੇਸਿਕ ਰੋ ਬਣਾਉਣੀ ਉਹ ਆਪਾਂ ਸਿਰਫ ਇੱਕ ਵਾਰ ਬਣਾਉਣੀ ਹੈ। ਦੇਖੋ ਇਸ ਤਰ੍ਹਾਂ ਸਿੱਧੇ ਪਾਸੇ ਤੋਂ, ਸਿੱਧੀ ਸਾਈਡ ਹੈ ਇਹ। ਠੀਕ ਹੈ, ਬਾਰਡਰ ਬਣਾਉਣ ਤੋਂ ਬਾਅਦ ਸਿੱਧੀ ਸਾਈਡ ਤੋਂ ਪਹਿਲਾਂ ਇੱਕ ਕੁੰਡਾ ਤਾਰੋ, ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ, ਕਿਉਂਕਿ ਵਾਧੂ ਕੁੰਡਾ ਹੈ।
ਥ੍ਰੈਡ ਹੁਣ ਆਪਾਂ ਅੱਗੇ ਕਰਨਾ ਇਸ ਤਰ੍ਹਾਂ, ਇੱਕ ਕੁੰਡਾ ਆਪਾਂ ਸਲਿੱਪ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਇੱਕ ਸਿੱਧਾ ਬਣਾ ਲੈਣਾ ਇਸ ਤਰ੍ਹਾਂ, ਥ੍ਰੈਡ ਅੱਗੇ ਹੀ ਹੈ। ਫੇਰ ਥ੍ਰੈਡ ਅੱਗੇ, ਇੱਕ ਕੁੰਡਾ ਆਪਾਂ ਸਲਿੱਪ ਕਰ ਲੈਣਾ, ਇੱਕ ਕੁੰਡਾ ਸਿੱਧਾ ਬਣਾ ਲੈਣਾ। ਥ੍ਰੈਡ ਅੱਗੇ ਕਰ ਲੈਣਾ, ਇੱਕ ਕੁੰਡਾ ਆਪਾਂ ਸਲਿੱਪ ਕਰ ਲੈਣਾ, ਇੱਕ ਕੁੰਡਾ ਸਿੱਧਾ ਬਣਾ ਲੈਣਾ। ਥ੍ਰੈਡ ਅੱਗੇ, ਇੱਕ ਕੁੰਡਾ ਸਲਿੱਪ ਕਰ ਲੈਣਾ, ਇੱਕ ਸਿੱਧਾ ਬਣਾ ਲੈਣਾ। ਥ੍ਰੈਡ ਅੱਗੇ, ਇੱਕ ਕੁੰਡਾ ਸਲਿੱਪ ਕਰ ਲੈਣਾ, ਇੱਕ ਸਿੱਧਾ ਬਣਾ ਲੈਣਾ। ਇੱਕ ਕੁੰਡਾ ਸਲਿੱਪ ਕਰ ਲੈਣਾ, ਇੱਕ ਸਿੱਧਾ ਬਣਾ ਲੈਣਾ। ਥ੍ਰੈਡ ਅੱਗੇ, ਕੁੰਡਾ ਸਲਿੱਪ ਕਰ ਲੈਣਾ, ਇੱਕ ਸਿੱਧਾ ਬਣਾ ਲੈਣਾ। ਇਸ ਤਰ੍ਹਾਂ ਦੇਖੋ, ਲਾਸਟ ਤੇ ਹੁਣ ਆਪਾਂ ਥ੍ਰੈਡ ਪਿੱਛੇ ਹੀ ਰੱਖਣਾ, ਇੱਕ ਕੁੰਡਾ ਸਿੱਧਾ ਬਣਾ ਲੈਣਾ। ਦੇਖੋ, ਬੇਸਿਕ ਰੋ ਹੋ ਗਈ, ਆਪਾਂ ਸਿਰਫ ਇੱਕ ਵਾਰ ਬਣਾਉਣੀ ਹੈ ਇਹ। ਹੁਣ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੋਊਗੀ ਉਲਟੇ ਪਾਸੇ ਤੋਂ। ਡਿਜ਼ਾਈਨ ਦੀ ਪਹਿਲੀ ਸਿਲਾਈ, ਵਾਧੂ ਕੁੰਡਾ ਉਤਾਰ ਕੇ ਹੁਣ ਆਪਣਾ ਡਿਜ਼ਾਈਨ ਸ਼ੁਰੂ ਹੋ ਗਿਆ। ਅੱਗੇ ਦੇਖੋ, ਇੱਕ ਕੁੰਡਾ ਸਲਿੱਪ ਇਸ ਤਰ੍ਹਾਂ, ਪਹਿਲੀ ਸਿਲਾਈ ਹੋ ਗਈ ਡਿਜ਼ਾਈਨ ਦੀ ਸ਼ੁਰੂ। ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਸਿੱਧਾ। ਥ੍ਰੈਡ ਅੱਗੇ ਇੱਕ ਸਲਿੱਪ, ਦੋ ਕੁੰਡਿਆਂ ਦਾ ਇੱਕ ਸਿੱਧਾ। ਥ੍ਰੈਡ ਅੱਗੇ ਇੱਕ ਸਲਿੱਪ, ਜਿਹੜੇ ਦੋ ਕੁੰਡੇ ਆ, ਇੱਕ ਜਾਲੀ ਵਾਲਾ ਤੇ ਇੱਕ ਦੂਸਰਾ, ਦੋ ਦਾ ਇੱਕ। ਥ੍ਰੈਡ ਅੱਗੇ ਜਿਹੜੇ ਇੱਕ ਕੁੰਡਾ ਨੂੰ ਸਲਿੱਪ ਸਿੰਗਲ ਨੂੰ, ਜਿਹੜੇ ਦੋ ਆ, ਦੋ ਦਾ ਇੱਕ ਸਿੱਧਾ। ਇੱਕ ਸਲਿੱਪ, ਦੋ ਦਾ ਇੱਕ ਸਿੱਧਾ। ਥ੍ਰੈਡ ਅੱਗੇ ਇੱਕ ਸਲਿੱਪ, ਦੋ ਦਾ ਇੱਕ ਸਿੱਧਾ। ਇਸ ਤਰ੍ਹਾਂ ਇੱਕ ਸਲਿੱਪ ਇਸ ਤਰ੍ਹਾਂ, ਦੋ ਦਾ ਇੱਕ। ਲਾਸਟ ਵਾਲਾ ਥ੍ਰੈਡ ਅੱਗੇ ਕਰਕੇ ਉਲਟਾ ਬਣਾ ਲੈਣਾ, ਕਿਉਂਕਿ ਉਲਟੇ ਪਾਸੇ ਤੋਂ ਸਿਲਾਈ ਹੈ। ਇੱਕ ਸਿਲਾਈ ਕੰਪਲੀਟ ਹੋ ਗਈ, ਦੂਸਰੀ ਸਿਲਾਈ ਸਿੱਧੇ ਪਾਸੇ ਤੋਂ। ਇੱਕ ਕੁੰਡਾ ਉਤਾਰਿਆ, ਥ੍ਰੈਡ ਪਿੱਛੇ ਹੀ ਆ, ਦੋ ਕੁੰਡੇ ਸਿੱਧੇ, ਥ੍ਰੈਡ ਪਿੱਛੇ ਇੱਕ ਸਲਿੱਪ ਜਾਲੀ ਵਾਲਾ। ਦੋ ਕੁੰਡੇ ਜਿਹੜੇ ਇਸ ਤਰ੍ਹਾਂ ਦਿਖਾਈ ਦੇ ਰਹੇ ਆਪਾਂ ਸਿੱਧੇ ਬਣਾ ਲੈਣੇ, ਜਿਹੜਾ ਜਾਲੀ ਵਾਲਾ ਇਹਨੂੰ ਆਪਾਂ ਸਲਿੱਪ ਕਰ ਲੈਣਾ। ਦੋ ਕੁੰਡੇ ਸਿੱਧੇ, ਜਾਲੀ ਵਾਲਾ ਸਲਿੱਪ, ਥ੍ਰੈਡ ਪਿੱਛੇ ਹੀ ਰੱਖਣਾ। ਦੋ ਕੁੰਡੇ ਸਿੱਧੇ, ਜਾਲੀ ਵਾਲਾ ਸਲਿੱਪ, ਦੋ ਕੁੰਡੇ ਸਿੱਧੇ, ਜਾਲੀ ਵਾਲਾ ਸਲਿੱਪ, ਦੋ ਕੁੰਡੇ ਸਿੱਧੇ, ਜਾਲੀ ਵਾਲਾ ਸਲਿੱਪ।
ਦੋ ਕੁੰਡੇ ਸਿੱਧੇ। ਹੁਣ ਲਾਸਟ ਤੇ ਦੇਖੋ, ਇੱਕ ਕੁੰਡਾ ਆਪਣਾ ਆ ਜਾਊਗਾ ਸਲਿੱਪ, ਥ੍ਰੈਡ ਪਿੱਛੇ ਹੀ ਹੈ, ਇੱਕ ਕੁੰਡਾ ਆ ਜਾਊਗਾ ਆਪਣਾ ਸਿੱਧਾ, ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਆਪਾਂ ਲਾਸਟ ਤੇ ਤੇ ਸਟਾਰਟਿੰਗ ਤੇ ਲਾਸਟ ਇੱਥੇ ਧਿਆਨ ਰੱਖਣਾ ਕੁੰਡਿਆਂ ਦਾ, ਇੱਥੇ ਆਪਣੇ ਕੁੰਡਿਆਂ ਦੀ ਵਾਧ ਘੱਟ ਹੋ ਜਾਂਦੀ ਹੈ। ਤੀਸਰੀ ਸਿਲਾਈ ਆ ਗਈ, ਇਹਦੇ ਵਿੱਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ। ਹੁਣ ਦੇਖੋ, ਇੱਕ ਕੁੰਡਾ ਉਤਾਰਿਆ। ਹੁਣ ਜਿਹੜਾ ਇਹ ਜਾਲੀ ਤੇ ਕੁੰਡਾ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਆਪਾਂ ਇਸ ਤਰ੍ਹਾਂ, ਥ੍ਰੈਡ ਪਿੱਛੇ ਕਰਕੇ ਇਸ ਤਰ੍ਹਾਂ। ਠੀਕ ਹੈ। ਹੁਣ ਥ੍ਰੈਡ ਅੱਗੇ ਕਰਨਾ, ਇੱਕ ਕੁੰਡਾ ਸਲਿੱਪ, ਦੋ ਦਾ ਇੱਕ, ਥ੍ਰੈਡ ਅੱਗੇ ਇੱਕ ਸਲਿੱਪ, ਦੋ ਦਾ ਇੱਕ, ਇਸ ਤਰ੍ਹਾਂ। ਥ੍ਰੈਡ ਅੱਗੇ ਇੱਕ ਸਲਿੱਪ, ਦੋ ਦਾ ਇੱਕ, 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 ਥ੍ਰੈਡ ਅੱਗੇ ਇੱਕ ਸਲਿੱਪ, ਇੱਕ ਸਿੱਧਾ ਬਣਾ ਦਿਆਂਗੇ ਇਸ ਤਰ੍ਹਾਂ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਤੇ ਲਾਸਟ ਸਿਲਾਈ ਆ ਗਈ ਸਿੱਧੇ ਪਾਸੇ ਤੋਂ। ਵਾਧੂ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਇਸ ਤਰ੍ਹਾਂ ਥ੍ਰੈਡ ਪਿੱਛੇ ਕਰਾਂਗੇ, ਇੱਕ ਕੁੰਡਾ ਬਣਾਵਾਂਗੇ ਜਿਹੜਾ ਆਪਣਾ ਇੱਕ ਇਹ ਸਿੱਧਾ ਇਸ ਤਰ੍ਹਾਂ। ਠੀਕ ਹੈ, ਇਸ ਤਰ੍ਹਾਂ ਜਾਲੀ ਵਾਲਾ ਸਲਿੱਪ। ਫਿਰ ਹੁਣ ਜਿਹੜੇ ਦੋ ਕੁੰਡੇ ਅੱਗੇ, ਦੋ ਸਿੱਧੇ, ਇੱਕ ਸਲਿੱਪ ਜਾਲੀ ਵਾਲਾ, ਦੋ ਕੁੰਡੇ ਸਿੱਧੇ ਜਿਹੜੇ ਇਸ ਤਰ੍ਹਾਂ ਦੋ ਕੁੰਡੇ ਦਿਖਾਈ ਦੇ ਰਹੇ, ਇੱਕ ਸਲਿੱਪ, ਦੋ ਕੁੰਡੇ ਸਿੱਧੇ ਆ ਗਏ, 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 ਇੱਕ ਸਲਿੱਪ। ਦੇਖੋ ਲਾਸਟ ਤੇ ਆ ਗਏ ਆਪਣੇ ਦੋ ਕੁੰਡੇ ਸਿੱਧੇ। ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਇਹੀ ਚਾਰ ਸਲਾਈਆਂ ਨੂੰ ਆਪਾਂ ਅੱਗੇ ਰਿਪੀਟ ਕਰਦੇ ਜਾਣਾ। ਦੇਖੋ ਨਾ ਤਾਂ ਕੋਈ ਕੁੰਡਾ ਆਪਣੇ ਕੋਲ ਵਧਿਆ ਤੇ ਨਾ ਹੀ ਘਟਿਆ, ਠੀਕ ਹੈ। ਇੱਕ ਵਾਰ ਫਿਰ ਮੈਂ ਤੁਹਾਨੂੰ ਇਹੀ ਚਾਰ ਸਲਾਈਆਂ ਰਿਪੀਟ ਕਰਕੇ ਦਿਖਾ ਦਿੰਦੀ ਹਾਂ। ਪਹਿਲੀ ਸਿਲਾਈ ਆ ਗਈ ਡਿਜ਼ਾਈਨ ਦੀ, ਉਲਟੇ ਪਾਸੇ ਤੋਂ ਦੇਖੋ, ਇੱਕ ਕੁੰਡਾ ਉਤਾਰਿਆ, ਥ੍ਰੈਡ ਅੱਗੇ ਹੀ ਰੱਖਣਾ। ਪਹਿਲੀ ਸਿਲਾਈ ਇੱਕ ਆ ਜਿਹੜਾ ਨੂੰ ਸਲਿੱਪ, ਜਿਹੜੇ ਦੋ ਦਿਖਾਈ ਦੇ ਰਹੇ ਆ, ਦੋ ਦਾ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, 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 ਜਿਹੜੇ ਦੋ ਦਿਖਾਈ ਦਿੰਦੇ ਆ ਦੋ ਦਾ ਇੱਕ ਸਿੱਧਾ, ਥ੍ਰੈਡ ਅੱਗੇ ਜਿਹੜਾ ਇੱਕ ਦਿਖਾਈ ਦਿੰਦਾ ਸਲਿੱਪ, ਜਿਹੜੇ ਦੋ ਦਿਖਾਈ ਦਿੰਦੇ ਆ ਦੋ ਦਾ ਇੱਕ ਸਿੱਧਾ, ਇੱਕ ਸਲਿੱਪ, ਦੋ ਦਾ ਇੱਕ ਸਿੱਧਾ, ਇਸ ਤਰ੍ਹਾਂ। ਥ੍ਰੈਡ ਅੱਗੇ ਕਰ ਲਾਂਗੇ, ਉਲਟੀ ਸਿਲਾਈ ਹੈ, ਲਾਸਟ ਵਾਲਾ ਉਲਟਾ ਬਣਾ ਲਾਂਗੇ। ਦੇਖੋ ਦੂਸਰੀ ਸਿਲਾਈ ਆ ਗਈ ਆਪਣੀ ਸਿੱਧੇ ਪਾਸੇ ਤੋਂ, ਵਾਧੂ ਕੁੰਡੇ ਨੂੰ ਉਤਾਰ ਲੈਣਾ, ਦੋ ਕੁੰਡੇ ਸਿੱਧੇ ਜਿਹੜੇ ਆਪਾਂ ਨੂੰ ਇਸ ਤਰ੍ਹਾਂ ਦਿਖਾਈ ਦੇ ਰਹੇ, ਥ੍ਰੈਡ ਪਿੱਛੇ ਜਾਲੀ ਵਾਲਾ ਸਲਿੱਪ, ਦੋ ਕੁੰਡੇ ਸਿੱਧੇ, ਥ੍ਰੈਡ ਪਿੱਛੇ ਹੀ ਜਾਲੀ ਵਾਲਾ ਸਲਿੱਪ, ਦੋ ਕੁੰਡੇ ਸਿੱਧੇ, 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 ਜਾਲੀ ਵਾਲਾ ਸਲਿੱਪ, ਲਾਸਟ ਵਾਲਾ ਸਿੱਧਾ ਬਣਾ ਲਾਂਗੇ। ਦੇਖੋ ਇਸ ਤਰ੍ਹਾਂ। ਤੀਸਰੀ ਸਿਲਾਈ ਆ ਗਈ ਡਿਜ਼ਾਈਨ ਦੀ, ਇੱਕ ਕੁੰਡਾ ਉਤਾਰਿਆ, ਥ੍ਰੈਡ ਪਿੱਛੇ। ਹੁਣ ਜਿਹੜਾ ਜਾਲੀ ਵਾਲਾ ਕੁੰਡਾ ਤੇ ਇੱਕ ਆਪਣਾ ਦੂਸਰਾ, ਦੋ ਦਾ ਇੱਕ ਬਣਾ ਦੇਣਾ ਸਿੱਧਾ ਇਸ ਤਰ੍ਹਾਂ। ਫਿਰ ਅੱਗੇ ਡਿਜ਼ਾਈਨ ਉਸੇ ਤਰ੍ਹਾਂ ਹੀ ਚੱਲ ਪੈਣਾ ਆਪਣਾ। ਥ੍ਰੈਡ ਅੱਗੇ ਇੱਕ ਸਲਿੱਪ, ਦੋ ਦਾ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, ਦੋ ਦਾ ਇੱਕ ਸਿੱਧਾ। ਇੱਥੇ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜਾਂਦੀ ਤੀਸਰੀ ਸਿਲਾਈ 'ਚ।
ਇੱਕ ਸਲਿੱਪ, ਦੋ ਦਾ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, ਦੋ ਦਾ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, ਦੋ ਦਾ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, ਇੱਕ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਦੇਖੋ, ਚੌਥੀ ਤੇ ਲਾਸਟ ਸਿਲਾਈ ਆ ਗਈ ਸਿੱਧੇ ਪਾਸੇ ਤੋਂ। ਇੱਕ ਕੁੰਡਾ ਸਿੱਧਾ ਬਣਾ ਲੈਣਾ ਇਸ ਤਰ੍ਹਾਂ ਆਪਾਂ, ਇੱਕ ਸਲਿੱਪ, ਫਿਰ ਉਸੇ ਤਰ੍ਹਾਂ ਦੋ ਸਿੱਧੇ, ਇੱਕ ਸਲਿੱਪ, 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 ਲਾਸਟ ਤੇ ਦੋ ਸਿੱਧੇ ਆ ਗਏ। ਦੇਖੋ, ਦੋ ਵਾਰ ਡਿਜ਼ਾਈਨ ਰਿਪੀਟ ਹੋ ਗਿਆ, ਨਾ ਤਾਂ ਕੋਈ ਕੁੰਡਾ ਵਧਿਆ ਤੇ ਨਾ ਹੀ ਘਟਿਆ। ਦੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਇਹੀ ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।